ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਪਸ਼ਮੀਨੇ ਦੇ ਹੈਂਡ ਪੇਂਟ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਪਲੱਸ ਆਪਾਂ ਪਸ਼ਮੀਨੇ ਔਰ ਵੈਲਵਟ ਦੇ ਉੱਪਰ ਲੇਟੈਸਟ ਜਿਹੜੀ ਵੈਰਾਈਟੀ ਆ ਉਹ ਵੀ ਲੈ ਕੇ ਆਏ ਆ। ਇਹ ਵਾਲੇ ਜਿਹੜੇ ਸੂਟ ਹੋਣਗੇ, ਤੁਹਾਨੂੰ pure ਪਸ਼ਮੀਨੇ ਦਾ ਫੈਬਰਿਕ ਮਿਲੇਗਾ, ਜਿਸ ਦੇ ਉੱਪਰ ਤੁਹਾਨੂੰ ਹੈਂਡ ਪੇਂਟ ਦੀ ਡਿਜ਼ਾਈਨਿੰਗ ਮਿਲੇਗੀ। ਬਾਟਮ ਉੱਪਰ ਪਲੱਸ ਸ਼ਰਟ ਦੇ ਉੱਪਰ ਵੀ, ਪਲੱਸ ਦੁਪੱਟੇ ਦੇ ਉੱਪਰ ਵੀ। ਤੁਹਾਨੂੰ ਕੁਝ ਦੇ ਨਾਲ ਦੁਪੱਟਾ ਮਿਲੇਗਾ ਔਰ ਕੁਝ ਦੇ ਨਾਲ ਤੁਹਾਨੂੰ ਸ਼ਾਲ ਮਿਲੇਗੀ, ਜਿਸ ਦੇ ਉੱਪਰ ਵੀ ਹੈਂਡ ਪੇਂਟ ਰਹੇਗਾ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ, ਬਟ ਪ੍ਰਾਈਸ ਸਭ ਦਾ ਸੇਮ ਹੋਏਗਾ, ਚੌਵੀ ਸੌ ਪੰਜਾਹ ਰੁਪਏ। ਇਹ ਵਾਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਪਿਓਰ ਕਾਨੀ ਪਸ਼ਮੀਨਾ ਦਾ ਜਿਹੜਾ ਹੈਗਾ ਆ ਉਹ ਫੈਬਰਿਕ ਮਿਲੇਗਾ ਔਰ ਜਿਸ ਦੇ ਉੱਪਰ ਜਿਹੜਾ ਹੈਗਾ ਆ ਉਹ ਕਾਨੀ ਦਾ ਵਰਕ ਰਹੇਗਾ ਸ਼ਰਟ ਦੇ ਉੱਪਰ, ਪਲੱਸ ਸ਼ਾਲ ਮਿਲੇਗੀ ਤੁਹਾਨੂੰ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਪੂਰਾ ਜਿਹੜਾ ਸੂਟ ਹੈਗਾ ਉਹ ਮਿਲੇਗਾ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਵੈਲਵਟ ਦਾ, ਵਨ ਸਾਈਡ ਤੋਂ ਵਨ ਸਾਈਡ ਤੋਂ ਹੀ ਪਸ਼ਮੀਨਾ ਰਹਿਣ ਵਾਲਾ, ਬਹੁਤ ਹੀ ਜ਼ਿਆਦਾ ਸੋਹਣਾ ਵਿੰਟਰ ਦੇ ਲਈ ਇਹ ਜਿਹੜਾ ਨਵਾਂ ਫੈਬਰਿਕ ਆਇਆ ਹੈ ਔਰ ਪ੍ਰਾਈਸ ਹੈਗਾ ਸਿਰਫ ਤੇਰਾਂ ਸੌ ਰੁਪਏ। ਇਹ ਵਾਲਾ ਤੁਹਾਨੂੰ ਮਿਲੇਗਾ ਵੈਲਵਟ ਕੋਟਰਾਈ ਦਾ ਫੈਬਰਿਕ ਮਿਲੇਗਾ ਔਰ ਇਹ ਵਾਲੇ ਜਿਹੜੇ ਹੋਣਗੇ ਇਹ ਕੋਟਰਾਈ ਦਾ ਤੁਹਾਨੂੰ ਮੈਚਿੰਗ ਸੂਟ ਮਿਲੇਗਾ। ਬਾਟਮ ਦੇ ਉੱਪਰ ਜਿਹੜਾ ਪੈਚ ਵਰਕ ਹੋਏਗਾ ਤੇ ਨਾਲ ਤੁਹਾਨੂੰ ਵੈਲਵਟ ਦੀ ਸ਼ਾਲ ਮਿਲੇਗੀ। ਪ੍ਰਾਈਸ ਹੋਏਗਾ ਸਿਰਫ ਅੱਠ ਸੌ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਰਹਿਣ ਵਾਲੇ ਹੈਗੇ ਇਹ ਵਾਲੇ ਸੂਟ। ਔਰ ਇਹ ਵਾਲੇ ਜਿਹੜੇ ਹੋਣਗੇ, ਇਹ ਹੋਣਗੇ ਸਿਲਕ ਦਾ ਜਿਹੜਾ ਫੈਬਰਿਕ ਹੋਏਗਾ, ਬਨਾਰਸੀ ਸਿਲਕ ਦੀ ਸ਼ਰਟ ਔਰ ਬਨਾਰਸੀ ਸਿਲਕ ਦਾ ਹੀ ਦੁਪੱਟਾ ਮਿਲੇਗਾ, ਨਾਲ ਤੁਹਾਨੂੰ ਪਾੜਾ ਸਿਲਕ ਦੀ ਬਾਟਮ ਮਿਲੇਗੀ। ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲੇਗਾ ਫ੍ਰੀ ਸ਼ਿਪਿੰਗ ਦੇ ਨਾਲ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਆ ਉਹ ਵੀ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਸ਼ਮੀਨੇ ਦਾ ਫੈਬਰਿਕ ਹੋਏਗਾ, ਆਲ ਓਵਰ ਸੂਟ ਰਹਿਣ ਵਾਲਾ, ਜਿਸ ਦੇ ਉੱਪਰ ਫੁਲਕਾਰੀ ਟਾਂਕੇ ਦਾ ਕੰਮ ਕੀਤਾ ਗਿਆ, ਬਾਜੂ ਪਲੱਸ ਸ਼ਰਟ ਦੇ ਫਰੰਟ ਦੇ ਉੱਪਰ ਰਹਿਣ ਵਾਲਾ। ਪ੍ਰਾਈਸ ਹੋਏਗਾ ਸਿਰਫ ਪੰਜ ਸੌ ਅਠਾਨਵੇਂ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ, ਵਿਦਆਊਟ ਦੁਪੱਟਾ ਹੋਏਗਾ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਹੈਗਾ, ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਸ਼ਮੀਨੇ ਦਾ ਜਿਹੜਾ ਫੈਬਰਿਕ ਹੋਏਗਾ, ਜਿਸ ਤੇ ਬਾਜੂ, ਫਰੰਟ ਔਰ ਬਾਟਮ ਦੇ ਉੱਪਰ ਵਰਕ ਹੋਏਗਾ। ਪ੍ਰਾਈਸ ਸਭ ਦਾ ਸੇਮ ਹੋਏਗਾ, ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਤੁਸੀਂ ਕੋਈ ਵੀ ਆਪਣੇ ਲਈ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੈਗੇ ਹੋ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਪਿਓਰ ਦੀ ਜਿਹੜੀ ਬਨਾਰਸੀ ਬਰੋਕੇਟ ਦੀ ਸ਼ਰਟ ਮਿਲੇਗੀ ਔਰ ਨਾਲ ਹੀ ਬਨਾਰਸੀ ਬਰੋਕੇਟ ਦੀ ਤੁਹਾਨੂੰ ਬਾਟਮ ਮਿਲੇਗੀ। ਫੈਬਰਿਕ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ, ਬਾਟਮ ਵਾਲਾ ਵੀ ਪਲੱਸ ਸ਼ਰਟ ਵਾਲਾ ਵੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੋ, ਇਕੱਲੀ ਸ਼ਰਟ ਦਾ ਵੀ ਜਾਂ ਪੂਰੇ ਸੂਟ ਦਾ ਵੀ ਜਾਂ ਇਕੱਲੀ ਬਾਟਮ ਦਾ ਵੀ, ਕਿੱਦਾਂ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ, ਬਨਾਰਸੀ ਸਿਲਕ ਦੀ ਬੂਟੀ ਵਾਲੀ ਤੁਹਾਨੂੰ ਸਿਲਕ ਦੀ ਸ਼ਰਟ ਮਿਲੇਗੀ ਤੇ ਨਾਲ ਕਰੇਪ ਦੀ ਬਾਟਮ ਮਿਲੇਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵੱਖਰਾ ਜਿਹਾ ਕਨਸੈਪਟ ਇਹ ਰਹਿਣ ਵਾਲਾ। ਇਹ ਵਾਲਾ ਜਿਹੜਾ ਹੋਏਗਾ ਸਿਮਰ ਦੇ ਉੱਪਰ ਹੈਂਡ ਵਰਕ ਦਾ ਪੀਸ ਹੋਏਗਾ, ਸਿਮਰ ਦੁਪੱਟੇ ਨਾਲ। ਸਾਰੇ ਦੇ ਸਾਰੇ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ, ਜਿਹੜੇ ਕਿ ਸੋਲੋ ਪੀਸ ਹੋਣਗੇ, ਹੈਂਡ ਵਰਕ ਦੇ ਓਰੀਜਨਲ ਪੀਸ ਹੋਣਗੇ, ਕਾਪੀਆਂ ਨਹੀਂ ਹੋਣਗੀਆਂ, ਓਰੀਜਨਲ ਪੀਸ ਰਹਿਣ ਵਾਲੇ ਆ ਸਭ ਦੇ ਸਭ। ਸਿਮਰ ਔਰ ਕਰੇਪ ਦੇ ਉੱਪਰ ਜਿਹੜੇ ਰੈਡੀ ਕੀਤੇ ਗਏ, ਬਨਾਰਸੀ ਜਿਹੜੀ ਸਿਲਕ ਤੁਹਾਨੂੰ ਸ਼ਰਟ ਮਿਲੇਗੀ, ਕੁਝ ਹੈਗੇ ਜਿਹੜੇ ਵੈਲਵਟ ਦੇ ਉੱਪਰ ਵੀ ਹੋਣਗੇ। ਸਾਰੇ ਸਾਰੇ ਸੋਲੋ ਪੀਸ ਹੋਣਗੇ, ਪ੍ਰਾਈਸ ਸਭ ਦਾ ਵੱਖਰਾ ਵੱਖਰਾ ਹੋਏਗਾ। ਜੇਕਰ ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ, ਤੁਸੀਂ ਪ੍ਰਾਈਸ